ਗੱਦੀ ਛੋੜ, ਵੋਟ ਚੋਰ ਗੱਦੀ ਛੋੜ। ਇਹ ਜਿਹੜਾ ਇਕੱਠ ਹੈ ਕਾਂਗਰਸ ਪਾਰਟੀ ਦੇ ਅਹੁਦੇਦਾਰਾਂ ਤੇ ਸਾਰੇ ਵਰਕਰ ਸਾਥੀਆਂ ਦਾ, ਔਰ ਰਾਹੁਲ ਗਾਂਧੀ ਦਾ ਪੂਰਾ ਦੇਸ਼ ਦੇ ਵਿੱਚ ਜੋ ਬੀਜੇਪੀ ਦੀ ਸਰਕਾਰ ਨੇ ਇਲੈਕਸ਼ਨ ਕਮਿਸ਼ਨ ਨਾਲ ਰਲ ਕੇ ਵੋਟ ਚੋਰੀ ਕੀਤਾ, ਉਸ ਦੇ ਵਿਰੋਧ ਦੇ ਵਿੱਚ ਕਾਂਗਰਸ ਪਾਰਟੀ ਦੇ ਵਰਕਰ ਫਾਰਮ ਭਰ ਰਹੇ ਨੇ। ਔਰ ਅੱਜ ਉਹ ਫਾਰਮ ਭਰਨ ਵਾਸਤੇ ਸਾਰੇ ਵਰਕਰਾਂ ਨੂੰ ਬੁਲਾਇਆ। ਇਕੱਲੇ ਇਕੱਲੇ ਪਿੰਡ ਚੋਂ ਸੌ ਸੌ, ਦੋ ਦੋ ਸੌ ਵਰਕਰ, ਟੈਲੀਫੋਨ ਨੰਬਰ, ਨਾਮ ਸਾਰਾ ਉਹ ਭਰ ਕੇ ਦੇਣਗੇ ਔਰ ਇਹ ਸਾਰੇ ਜਿਹੜੇ ਫਾਰਮ ਭਰੇ ਨੇ ਰਾਹੁਲ ਗਾਂਧੀ ਕੋਲ ਜਾਣਗੇ।
ਅੱਜ ਜਿਹੜਾ ਵੋਟ ਚੋਰ ਗੱਦੀ ਛੋੜ ਦਾ ਜਿਹੜਾ ਦਸਤਖਤ ਮੁਹਿੰਮ ਆ, ਉਹਦਾ ਪਿੰਡ ਦਲੱਦੀ ਵਿਖੇ ਨਾਭੇ ਜਿਹੜੇ ਬਲਾਕ ਦੇ ਪਿੰਡ ਨੇ ਉਹਨਾਂ ਦੀ ਅੱਜ ਦਸਤਖਤਾਂ ਦੀ ਜਿਹੜੀ ਸ਼ੁਰੂਆਤ ਕੀਤੀ ਆ। ਜੋ ਮੋਦੀ ਸਰਕਾਰ ਨੇ ਵੋਟ ਚੋਰੀ ਕਰਕੇ ਇਲੈਕਸ਼ਨ ਕਮਿਸ਼ਨ ਦੇ ਰਾਹੀਂ ਜਿਹੜੀ ਸਰਕਾਰ ਬਣਾਈ ਆ, ਉਹ ਝੂਠਿਆਂ ਦੀ ਸਰਕਾਰ ਆ। ਨਹੀਂ ਕਦੇ ਵੀ ਜਿਹੜੀ ਮੋਦੀ ਸਰਕਾਰ ਬਣਨੀ ਨਹੀਂ ਸੀ। ਇਹਨਾਂ ਨੇ ਚੋਣ ਕਮਿਸ਼ਨ ਦੇ ਰਾਹੀਂ ਮਿਲ ਕੇ ਬਹੁਤ ਹੀ ਹਿੰਦੁਸਤਾਨ ਦੇ ਵਿੱਚ ਜਿਹੜੀਆਂ ਜਾਲੀ ਵੋਟਾਂ ਬਣਾਈਆਂ, ਜਿਹਦਾ ਕੋਈ ਡਾਟਾ ਨਹੀਂ ਹੈ। ਜਿਹੜੇ ਹੋਰ ਸਟੇਟਾਂ ਚੋਂ ਬਣਾ ਕੇ ਦੂਜੇ ਸਟੇਟਾਂ 'ਚ ਜਦੋਂ ਉੱਥੇ ਵੋਟ ਹੁੰਦੀ ਤਾਂ ਉਹਨਾਂ ਦੂਜੀਆਂ ਸਟੇਟਾਂ ਭੇਜਿਆਂ ਦੇ, ਜਿੱਥੇ ਦਸ ਬਾਈ ਬਾਰਾਂ ਦਾ ਕਮਰਾ, ਉਸ ਕਮਰੇ ਦੇ ਵਿੱਚ ਵੀ ਪੰਤਾਲੀ ਪੰਤਾਲੀ ਜਿਹੜੀਆਂ ਵੋਟਾਂ ਇਹਨਾਂ ਨੇ ਬਣਾਈਆਂ ਨੇ। ਇੱਕ ਇੱਕ ਬੰਦੇ ਦੇ ਪੰਤਾਲੀ ਪੰਤਾਲੀ ਜਿਹੜੇ ਜਵਾਕ ਦਿਖਾ ਕੇ ਵੋਟਾਂ ਬਣੀਆਂ ਨੇ, ਜਿਹਦੀ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਰਾਹੁਲ ਗਾਂਧੀ ਜੀ ਨੇ ਪੂਰੀ, ਜਦੋਂ ਉਹਨਾਂ ਨੂੰ ਪਤਾ ਲੱਗਿਆ, ਉਹਨਾਂ ਨੇ ਪੂਰੀ ਇਨਵੈਸਟੀਗੇਸ਼ਨ ਕਰਕੇ ਆਪਣੀ ਟੀਮ ਦੇ ਥਰੂ ਸਾਰਾ ਪਤਾ ਕਰਕੇ ਉਹ ਸਾਰਾ ਚੋਣ ਕਮਿਸ਼ਨ ਤੋਂ ਜਿਹੜਾ ਡਾਟਾ ਲੈ ਕੇ ਉਹਨਾਂ ਵੱਲੋਂ ਹੀ ਦਿੱਤਾ ਹੋਇਆ ਜਿਹੜਾ ਡਾਟਾ, ਜਿਹੜੀ ਵੋਟਰ ਸੂਚੀ ਜਿਹਨੂੰ ਆਪਾਂ ਕਹਿੰਦੇ ਆ, ਉਹ ਲੈ ਕੇ ਉਹਦੇ ਵਿੱਚੋਂ ਜਿਹੜੀਆਂ ਇਹ ਸਾਰੀਆਂ ਜਾਲੀ ਜਿਹੜੀਆਂ ਵੋਟਾਂ ਕੱਢੀਆਂ ਗਈਆਂ ਨੇ ਤੇ ਉਹ ਪੁੱਛਿਆ ਗਿਆ ਚੋਣ ਕਮਿਸ਼ਨ ਨੂੰ ਵੀ ਇਹ ਦੱਸੋ ਤੁਸੀਂ ਇਹ ਜਿਹੜੀ ਜਾਲੀ ਵੋਟਾਂ ਨੇ ਇਹ ਕਿਵੇਂ ਬਣਾਈਆਂ। ਉਹ ਇਸ ਕਰਕੇ ਬਣਾਈਆਂ, ਮੋਦੀ ਸਰਕਾਰ ਦੇ ਨਾਲ ਮਿਲ ਕੇ ਇਹਨਾਂ ਨੇ ਜਿਹੜੀ ਵੋਟ ਚੋਰੀ ਕਰਕੇ ਜਿਹੜੀ ਇਹ ਸਰਕਾਰ ਬਣਾਈ ਆ। ਅਸੀਂ ਜਿਹੜਾ ਇਹ ਹਿੰਦੁਸਤਾਨ ਦੇ ਵਿੱਚ ਚੋਣ ਕਮਿਸ਼ਨ ਨੂੰ ਪੰਜ ਲੱਖ ਦੇ ਕਰੀਬ ਜਿਹੜਾ ਇਹ ਦਸਤਖਤ ਕਰਕੇ ਦੇਣਾ।
ਗੱਦੀ ਛੋੜ ਦੀ ਮੁਹਿੰਮ ਤਹਿਤ ਢੀਂਗੀ ਪਿੰਡ ਦੇ ਵਿੱਚ ਮਾਨਯੋਗ ਸਾਧੂ ਸਿੰਘ ਧਰਮਸੋਤ ਜੀ ਨੇ ਸਾਰੇ ਪਿੰਡਾਂ ਦੇ ਮੋਹਤਬਾਰ ਬੰਦਿਆਂ ਦਾ ਇਕੱਠ ਰੱਖਿਆ ਸੀ ਦਿਹਾਤੀ ਦਾ। ਸ਼ਹਿਰੀ ਦਾ ਅਸੀਂ ਦੋ ਚਾਰ ਦਿਨਾਂ ਦੇ ਵਿੱਚ ਪ੍ਰੋਗਰਾਮ ਬਣਾ ਕੇ ਸ਼ਹਿਰ 'ਚ ਰੱਖਾਂਗੇ। ਇਹ ਦਿਹਾਤੀ ਦਾ ਪ੍ਰੋਗਰਾਮ ਸੀ। ਤੁਸੀਂ ਦੇਖਿਆ ਹੀ ਹੈ ਕਿ ਬੜਾ ਇਸ ਮੁਹਿੰਮ ਦੇ ਵਿੱਚ ਬਹੁਤ ਉਤਸ਼ਾਹ ਆ ਤੇ ਦਸ ਹਜ਼ਾਰ ਇਹ ਮੈਂਬਰ ਸਾਈਨ ਕਰਕੇ ਅਸੀਂ ਨੇ ਫਾਰਮ ਦੇਣੇ ਨੇ ਅੱਠ ਤਰੀਕ ਤੋਂ ਪਹਿਲਾਂ ਪਹਿਲਾਂ। ਤੇ ਤੁਹਾਨੂੰ ਸਾਰਾ ਹੀ ਪਤਾ ਵੀ ਵੋਟ ਛੋੜ ਗੱਦੀ ਛੋੜ ਦੇ ਦੇ ਨਾਅਰੇ ਦੇ ਮੁਤਾਬਕ ਮੋਦੀ ਜੀ ਨੇ ਬੜੀ ਸਤਰ ਤਰੀਕੇ ਦੇ ਨਾਲ ਇਹ ਕੁਰਸੀ ਹਾਸਲ ਕੀਤੀ ਹੋਈ ਆ। ਤੁਸੀਂ ਪ੍ਰਧਾਨ ਜੀ ਨੇ ਵੀ ਤੁਹਾਨੂੰ ਦੱਸਿਆ ਵੀ ਦਸ ਬਾਈ ਦਸ ਦਾ ਕਮਰਾ, ਬਾਰਾਂ ਬਾਈ ਬਾਰਾਂ ਦਾ ਕਮਰਾ, ਉਹ 'ਚ ਪੰਤਾਲੀ ਪੰਤਾਲੀ ਵੋਟਾਂ ਬਣਾਈਆਂ ਹੋਈਆਂ ਸੀ, ਜੋ ਕਿ ਰਾਹੁਲ ਗਾਂਧੀ ਜੀ ਨੇ ਬੜੇ ਹੀ ਸੁਚੱਜੇ ਢੰਗ ਨਾਲ ਉਹਦੀ ਤਹਿਕੀਕਾਤ ਕਰਕੇ ਪੂਰੇ ਤੱਥਾਂ ਦੇ ਨਾਲ, ਸਬੂਤਾਂ ਦੇ ਨਾਲ ਉਹ ਪਰਦਾਫਾਸ਼ ਕੀਤਾ ਤੇ ਚੋਣ ਕਮਿਸ਼ਨ ਨਾਲ ਰਲ ਕੇ ਇਹ ਕੰਮ ਹੋਇਆ। ਇਹ ਜਿਹੜਾ ਮੋਦੀ ਜੀ ਨੇ ਕੀਤਾ, ਅਸੀਂ ਚਾਹੁੰਦੇ ਹਾਂ ਕਿ ਇਹਦਾ ਵੱਧ ਤੋਂ ਵੱਧ ਦਸਤਖਤਾਂ ਦੀ ਮੁਹਿੰਮ ਕਰਕੇ ਇਹ ਭਾਰਤ ਸਰਕਾਰ, ਚੋਣ ਕਮਿਸ਼ਨ ਆਪਣੀ ਸਾਡੀ ਜਿਹੜੀ ਸੁਪਰੀਮ ਹੈ ਕੋਰਟ, ਉਹਨੂੰ ਤੱਕ ਇਹ ਪਹੁੰਚੇ।